ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal boutique ਤੇ। ਅੱਜ ਆਪਾਂ ਤੁਹਾਡੇ ਲਈ ਸਾਰੇ ਹੀ ਸੂਟ ਮਸ਼ੀਨ ਵਰਕ ਦੇ ਲੈ ਕੇ ਆਏ ਹਾਂ। 7-8 ਡਿਜ਼ਾਈਨ ਨੇ ਇਹ ਮਸ਼ੀਨ ਵਰਕ ਦੇ। ਵੀਡੀਓ ਦੇ ਵਿੱਚ ਤੁਸੀਂ ਪ੍ਰੋਪਰ ਇਹਨਾਂ ਨੂੰ ਦੇਖ ਲਓ ਸਾਰਿਆਂ ਨੂੰ। ਤੇ ਆਪਾਂ ਇੱਕ ਇਹਨਾਂ ਦੇ ਉੱਪਰ ਆਫਰ ਲਾਉਣ ਜਾ ਰਹੇ ਹਾਂ ਸਾਰੇ ਸੂਟਾਂ ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਗੇ ਰੱਖੜੀਆਂ ਦਾ ਤਿਉਹਾਰ ਆ ਤੇ ਭੈਣਾਂ ਦਾ ਇਹ ਸਪੈਸ਼ਲ ਤਿਉਹਾਰ ਹੁੰਦਾ। ਉਹਦੇ ਤੇ ਸਾਰੀਆਂ ਭੈਣਾਂ ਨੂੰ ਹੀ ਚਾਅ ਹੁੰਦਾ ਕਿ ਉਹ ਆਪਣੇ ਨਵੇਂ ਨਵੇਂ ਸੂਟ ਪਾ ਕੇ ਆਪਣੇ ਪੇਕੇ ਘਰ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਣ। ਤਾਂ ਆਪਾਂ ਇਹ ਸੂਟਾਂ ਤੇ ਰੱਖੜੀ ਕਰਕੇ ਇੱਕ ਆਫਰ ਲਾਇਆ। ਉਹ ਆਫਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਚੱਲਦੇ ਚੱਲਦੇ ਦੱਸ ਦਾਂਗੇ। ਪਹਿਲਾਂ ਇੱਕ ਗੱਲ ਇਹ ਨੋਟ ਕਰ ਲਓ ਕਿ ਇਹ ਸਾਰੇ ਹੀ ਮਸ਼ੀਨ ਵਰਕ ਦੇ ਸੂਟ ਨੇ। ਤੁਸੀਂ ਇਹਨਾਂ ਨੂੰ ਕਾਟਨ ਦੇ ਉੱਪਰ, ਜਾਰਜੱਟ ਦੇ ਉੱਪਰ, ਮਸਲੀਨ ਦੇ ਉੱਪਰ ਤੇ ਔਰਗੈਂਜਾ ਦੇ ਉੱਪਰ, ਇਹਨਾਂ ਸਟੱਫ ਦੇ ਉੱਪਰ ਤੁਸੀਂ ਸਾਡੇ ਕੋਲੋਂ ਕਿਸੇ ਵੀ ਕਲਰ ਦੇ ਵਿੱਚ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਜਿਹੜਾ ਸਟਿਚਿੰਗ ਚਾਰਜਿਸ ਹੋਣਗੇ, ਉਹ ਅਲੱਗ ਹੋਣਗੇ ਸੂਟਾਂ ਦੇ ਪ੍ਰਾਈਸ ਤੋਂ, ਕਿਉਂਕਿ ਤੁਹਾਨੂੰ ਜੇ ਅਨਸਟਿਚ ਚਾਹੀਦੇ ਨੇ ਤਾਂ ਆਪਾਂ ਅਨਸਟਿਚ ਵੀ ਭੇਜ ਦਾਂਗੇ, ਸਟਿਚ ਕਰਕੇ ਚਾਹੀਦਾ ਤਾਂ ਆਪਾਂ ਸਟਿਚ ਕਰਕੇ ਵੀ ਭੇਜ ਦਾਂਗੇ। ਸਿੰਪਲ ਸੂਟ ਦੀ ਜਿਹੜੀ ਸਟਿਚਿੰਗ ਹੈ ਜੀ, ਉਹ 300 ਰੁਪਏ ਆ ਤੇ ਜਿਹੜੀ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੋਊਗੀ, ਉਹ 1000 ਰੁਪਏ ਆ। 1000 ਰੁਪਏ ਦੇ ਵਿੱਚ ਜੀ 700 ਰੁਪਇਆ ਸਟਿਚਿੰਗ ਹੈ ਸਾਡੀ ਤੇ 300 ਰੁਪਏ ਦੀ ਆਪਣੀ ਲਾਈਨਿੰਗ ਹੁੰਦੀ ਆ। ਤੇ ਜਿਹੜੇ ਸੂਟਾਂ ਦੇ ਉੱਪਰ ਟਾਫਟਾ ਲਾਈਨਿੰਗ ਲੱਗੇਗੀ, ਉਹਦੇ ਐਕਸਟਰਾ ਚਾਰਜਿਸ ਹੋਣਗੇ, ਕਿਉਂਕਿ ਟਾਫਟਾ ਕਾਟਨ ਦੀ ਲਾਈਨਿੰਗ ਦੇ ਨਾਲੋਂ ਮਹਿੰਗਾ ਹੁੰਦਾ ਥੋੜ੍ਹਾ ਜਿਹਾ। ਤੇ ਜਿਹੜੇ ਇਹ ਮਸ਼ੀਨ ਵਰਕ ਦੇ ਸੂਟ ਨੇ, ਆਪਾਂ ਇਹ ਸਾਰੇ ਹੀ ਆਫਰ ਦੇ ਵਿੱਚ ਲਾਏ ਹੋਏ ਨੇ। ਤੁਸੀਂ ਇਹਨਾਂ ਚੋਂ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਲਿਓ ਤੇ ਜਿਹੜਾ ਇਹਨਾਂ ਦਾ ਪ੍ਰਾਈਸ ਹੋਊਗਾ, ਉਹ ਸਿਰਫ 2500 ਰੁਪਏ ਹੋਊਗਾ ਵਿਦ ਦੁਪੱਟਾ। 2500 ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੀ ਚੋਇਸ ਦੇ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਚਾਰਜਿਸ ਅਲੱਗ ਹੋਣਗੇ। ਸੂਟ ਤੇ ਵਿਦ ਦੁਪੱਟਾ 2500 ਰੁਪਏ ਹੋਏਗਾ। ਤੁਸੀਂ ਕੋਈ ਵੀ ਸੂਟ ਰੈਡੀ ਕਰਵਾ ਲਿਓ। ਬਹੁਤ ਹੀ ਸੋਹਣੇ ਇਹ ਸਿੰਪਲ ਸੋਬਰ ਜਿਹੇ ਡਿਜ਼ਾਈਨ ਨੇ, ਗਰਮੀਆਂ ਦੇ ਵਿੱਚ ਪਾਉਣ ਵਾਲੇ ਇਹ ਡਿਜ਼ਾਈਨ ਨੇ। ਜਿੱਦਾਂ ਹੁਣ ਗਰਮੀ ਹੈ, ਗਰਮੀਆਂ ਦੇ ਵਿੱਚ ਆਹੀ ਡਿਜ਼ਾਈਨ, ਇੱਦਾਂ ਦੇ ਹੀ ਡਿਜ਼ਾਈਨ ਸਿੰਪਲ ਸੋਬਰ ਜਿਹੇ ਚੱਲਦੇ ਆ। ਸਟਿਚ ਕਰਾਉਣਾ ਜਾਂ ਨਹੀਂ ਕਰਾਉਣਾ, ਉਹ ਤੁਹਾਡੀ ਮਰਜ਼ੀ ਹੈ। ਤੁਹਾਨੂੰ ਔਨਲਾਈਨ ਘਰ ਬੈਠੇ ਇਹ ਸੂਟ ਮਿਲ ਜਾਣਗੇ। ਤੁਸੀਂ ਆਰਡਰ ਕਰਨ ਦੇ ਲਈ ਆਪਣਾ ਮੇਜ਼ਰਮੈਂਟ ਭੇਜੋਗੇ, ਆਪਣਾ ਐਡਰੈਸ ਭੇਜੋਗੇ ਤੇ ਹਾਫ ਪੇਮੈਂਟ ਐਡਵਾਂਸ ਹੁੰਦੀ ਹੈ ਜੀ, ਤੇ ਹਾਫ ਜਦੋਂ ਸੂਟ ਰੈਡੀ ਹੋ ਜਾਂਦਾ, ਤੁਸੀਂ ਉਦੋਂ ਕਰਨੀ ਹੁੰਦੀ ਆ। ਜਦੋਂ ਅਸੀਂ ਕੋਰੀਅਰ ਕਰਾਉਣਾ ਹੁੰਦਾ, ਤੁਹਾਨੂੰ ਸੂਟ ਦੀ ਫੋਟੋ ਭੇਜਾਂਗੇ, ਉਸ ਤੋਂ ਬਾਅਦ ਤੁਸੀਂ ਜਿਹੜੀ ਬਾਕੀ ਦੀ ਪੇਮੈਂਟ ਹੁੰਦੀ ਹੈ, ਉਹ ਉਦੋਂ ਕਰਨੀ ਹੁੰਦੀ ਹੈ। ਸਾਰੇ ਹੀ ਡਿਜ਼ਾਈਨ ਨੇ ਜਿਹੜੇ ਸਿੰਪਲ ਸੋਬਰ ਜਿਹੇ ਡਿਜ਼ਾਈਨ ਨੇ। ਕਲਰ ਕੰਬੀਨੇਸ਼ਨ ਤੁਸੀਂ ਕਢਾਈ ਦੇ ਵਿੱਚ ਆਪਣਾ ਚੋਇਸ ਦਾ ਪਵਾ ਸਕਦੇ ਹੋ। ਕਢਾਈ ਹੈ ਜਿਹੜੀ, ਉਹ ਕੁਛ ਵੱਧ ਘੱਟ ਕਰਨੀ ਹੈ, ਮਤਲਬ ਤੁਸੀਂ ਕਿਤੇ ਚਾਹੁੰਦੇ ਹੋ ਵੀ ਘੇਰੇ 'ਤੇ ਨਹੀਂ ਹੋਣੀ ਚਾਹੀਦੀ, ਉਹ ਗਲੇ 'ਤੇ ਹੋਣੀ ਚਾਹੀਦੀ ਹੈ, ਜੋ ਵੀ ਤੁਸੀਂ ਚੇਂਜ ਕਰਾਉਣਾ ਹੋਊਗਾ, ਉਹ ਤੁਸੀਂ ਚੇਂਜ ਕਰਵਾ ਸਕਦੇ ਹੋ। ਤੇ ਵੀਡੀਓ ਚੱਲਦੇ ਚੱਲਦੇ ਇੱਕ ਰਿਕੁਐਸਟ ਹੋਰ ਸੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਮਿਲਦੀ ਰਹੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਡਿਜ਼ਾਈਨ ਸੂਟਾਂ ਦੇ ਕਿੱਦਾਂ ਦੇ ਲੱਗਦੇ ਨੇ। ਤੇ ਆਫਰ ਹੈ ਜਿਹੜੀ ਆਪਾਂ ਇਹ ਰੱਖੜੀ ਤੱਕ ਲਗਾਈ ਹੋਈ ਹੈ। ਰੱਖੜੀ ਤੱਕ ਤੁਸੀਂ ਕੋਈ ਵੀ ਸੂਟ ਇਹ ਰੈਡੀ ਕਰਵਾ ਸਕਦੇ ਹੋ। 2500 ਰੁਪਇਆ ਇਹਨਾਂ ਦਾ ਪ੍ਰਾਈਸ ਹੋਊਗਾ। 2500 ਦੇ ਵਿੱਚ ਤੁਸੀਂ ਜੋ ਤੁਹਾਨੂੰ ਮੈਂ ਸਟੱਫ ਦੱਸਿਆ, ਕਾਟਨ, ਮਸਲੀਨ, ਜਾਰਜੱਟ, ਔਰਗੈਂਜਾ, ਇਹ ਸਟੱਫਾਂ ਦੇ ਉੱਪਰ ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਆਪਣੀ ਚੋਇਸ ਦਾ ਕੋਈ ਵੀ ਕਲਰ ਰੈਡੀ ਕਰਵਾ ਸਕਦੇ ਹੋ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਤਾਂ ਕਿ ਤੁਹਾਨੂੰ ਸਾਰੇ ਡਿਜ਼ਾਈਨ ਦੇਖਣ ਨੂੰ ਮਿਲ ਸਕਣ। Thank you.